ਬਾਈ, ਕਿਹੜੀ ਜਗ੍ਹਾ ਤੋਂ ਬੋਲਦੇ ਹੋ ਤੁਸੀਂ?
ਫਤਿਹਪੁਰ ਤੋਂ ਬੋਲਦੇ ਸੀ।
ਜ਼ਿਲ੍ਹਾ ਜੀ?
ਜ਼ਿਲ੍ਹਾ ਜਲੰਧਰ।
ਅਸੀਂ ਕੁਝ ਸਮਾਂ ਪਹਿਲਾਂ ਤੁਹਾਨੂੰ ਬੋਡੀ ਸਰਵਿਸ ਪੈਕ ਪੰਜ ਤਰ੍ਹਾਂ ਦੇ ਜੂਸ ਦੇ ਕੇ ਗਏ ਸੀ। ਉਹ ਪੀਣ ਤੋਂ ਪਹਿਲਾਂ ਪਹਿਲਾਂ ਤੁਹਾਨੂੰ ਕੀ ਕੀ ਪ੍ਰੋਬਲਮਾਂ ਸੀ?
ਪਹਿਲੋਂ ਮੈਨੂੰ ਸਾਹ ਬਹੁਤ ਚੜਦਾ ਸੀ, ਥੋੜਾ ਜਿਹਾ ਤੁਰ ਲੈਂਦੇ ਸੀ, ਸਾਹ ਚੜਦਾ ਸੀ, ਤੇ ਇੱਕ ਕੈਸਟਰੋਲ ਸੀ ਤੇ ਲਿਵਰ 'ਚ ਖਰਾਬੀ ਸੀ।
ਕਿੰਨੇ ਟਾਈਮ ਤੋਂ ਸੀ ਜੀ ਇਹ?
ਇਹ 5-6 ਸਾਲ ਤੋਂ।
5-6 ਸਾਲ ਤੋਂ।
ਤੇ ਦਵਾਈਆਂ ਬਹੁਤ ਖਾਧੀਆਂ ਹੋਣਗੀਆਂ ਤੁਸੀਂ ਜੀ?
ਬਹੁਤ ਜ਼ਿਆਦੀਆਂ ਦਵਾਈਆਂ ਖਾਧੀਆਂ।
ਠੀਕ ਹੋ ਜਾਣਾ, ਫੇਰ ਹੋ ਜਾਣਾ। ਹਾਂਜੀ, ਜਦ ਦਾ ਬੋਡੀ ਸਰਵਿਸ ਸ਼ੁਰੂ ਕੀਤਾ ਵਾ, ਉਦੋਂ ਫੇਰ ਸਾਰਾ ਸੈੱਟ ਆ ਜੀ। ਲੀਵਰ ਵੀ ਸੈੱਟ ਇਹਨਾਂ ਦਾ ਹੋ ਗਿਆ ਤੇ ਕੈਸਟਰੋਲ ਵੀ ਇਹਨਾਂ ਦਾ ਸੈੱਟ ਹੋ ਗਿਆ, ਵੀ ਕੈਸਟਰੋਲ ਦੀ ਵੀ ਗੋਲੀ ਛੁੱਟ ਗਈ ਇਹਨਾਂ ਦੀ।
ਠੀਕ ਹੈ ਜੀ।
ਤੇ ਲੀਵਰ ਦੀ ਗੋਲੀ ਛੁੱਟ ਗਈ ਹੈ।
ਜਿਹੜੇ ਪਰਿਵਾਰ ਤੁਹਾਨੂੰ ਦੇਖ ਰਹੇ ਆ, ਤੁਹਾਡੀ ਵੀਡੀਓ ਦੇਖ ਰਹੇ ਆ, ਲੱਖਾਂ ਲੋਕਾਂ ਨੇ ਦੇਖਣੀ ਆ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਤੁਸੀਂ?
ਇਹੀ ਮੈਂ
ਅਸੀਂ ਉਹਨਾਂ ਨੂੰ ਇਹ ਮੈਸੇਜ ਦੇਣਾ ਚਾਹੁੰਦੇ ਵੀ ਇਹ ਬੋਡੀ ਸਰਵਿਸ ਲਾਓ, ਬਹੁਤ ਵਧੀਆ ਚੀਜ਼ ਆ।
ਬਹੁਤ ਵਧੀਆ ਦਵਾਈ ਹੈ, ਹਾਂਜੀ, ਖਾਓ ਤੇ ਜਿੱਦਾਂ ਬਾਬੇ ਹੋਰਾਂ ਨੇ ਲਾਭ ਉਠਾਇਆ, ਤੁਸੀਂ ਵੀ ਲਾਭ ਉਠਾਓ।
Thank you ਜੀ, ਧੰਨਵਾਦ।